ਹੁਕਮ ਹੋਇਆ, ਜਿਹੜੇ ਮਹਾਰਾਜ ਜੀ ਖਿਲਾਫ ਠਾਕਰ ਜੀ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਕੇਸ ਹੋਏ, ਉਹਨਾਂ ਬਾਰੇ ਕੁਝ ਦੱਸਣ ਬਾਰੇ। ਸਭ ਤੋਂ ਪਹਿਲਾਂ 1998 ਵਿੱਚ ਮਹਾਰਾਜ ਜੀ ਬੀਰ ਸਿੰਘ ਜੀ ਅਤੇ 8, 9, 10 ਹੋਰ ਸੇਵਕਾਂ ਦੇ ਖਿਲਾਫ ਥਾਣਾ ਰਾਣੀਆਂ ਵਿੱਚ 307 ਦਾ ਮੁਕੱਦਮਾ ਦਰਜ ਕਰਵਾਇਆ ਗਿਆ, ਜੋ 2000 ਵਿੱਚ ਅਦਾਲਤ ਨੇ ਮਹਾਰਾਜ ਜੀ ਨੂੰ ਬਰੀ ਕਰ ਦਿੱਤਾ ਜੀ। ਇਸ ਤੋਂ ਬਾਅਦ ਬੀੜ ਵਿੱਚ ਮਹਾਰਾਜ ਬੀਰ ਸਿੰਘ ਜੀ ਤੇ ਹਮਲਾ ਕਰਵਾਇਆ ਗਿਆ, ਉਹਨਾਂ ਦੀ ਗੱਡੀ ਤੁੜਵਾਈ ਗਈ ਤੇ ਉਲਟਾ ਝੂਠਾ ਕੇਸ ਉਹਨਾਂ ਤੇ ਹੀ ਬਣਵਾਇਆ ਗਿਆ, ਜਿਹੜਾ ਕਿ ਲਗਭਗ ਸਾਰੀ ਸੰਗਤ ਨੂੰ, ਜ਼ਿਆਦਾਤਰ ਕਾਫੀ ਹੱਦ ਤੱਕ ਸੰਗਤ ਜਿਹੜੀ ਹੈ ਚਸ਼ਮਦੀਦ ਉਸ ਦੀ ਗਵਾਹ ਸੀ ਕਿ ਇਹ ਝੂਠਾ ਕੇਸ ਹੈ। ਉਸ ਤੋਂ ਬਾਅਦ ਮਹਾਰਾਜ ਬੀਰ ਸਿੰਘ ਜੀ ਦੀ ਕੋਠੀ ਤੇ ਕਬਜ਼ਾ ਕਰਨ ਦੀ ਅਵਤਾਰ ਸਿੰਘ ਤੇ ਹੋਰਾਂ ਦੀ ਕੋਸ਼ਿਸ਼ ਵਜੋਂ ਜਿਸ ਬਾਬਤ ਚੱਲ ਰਹੇ ਕੇਸ ਵਿੱਚ ਮਹਾਰਾਜ ਜੀ ਤੋਂ ਬਾਅਦ ਮਹਾਰਾਜ ਜੀ ਦੀ ਵਸੀਅਤ ਦੇ ਆਧਾਰ ਤੇ ਬੇਬੇ ਦਲੀਪ ਕੌਰ ਜੀ ਵੱਲੋਂ ਉਸ ਕੇਸ ਦੀ ਪਾਰਟੀ ਬਣਨ ਦੀ ਦਰਖਾਸਤ ਦਾ ਜਵਾਬ ਦਿੰਦਿਆਂ ਠਾਕੁਰ ਉਦੈ ਸਿੰਘ ਜੀ ਨੇ 30/5/2009 ਨੂੰ ਆਰਸੀ ਡਿਮਰੀ ਦੀ ਅਦਾਲਤ ਵਿੱਚ ਇਹ ਲਿਖ ਕੇ ਦਿੱਤਾ ਕਿ ਮਹਾਰਾਜ ਬੀਰ ਸਿੰਘ ਜੀ ਪਿਛਲੇ 10 ਸਾਲਾਂ ਤੋਂ ਆਪਣੀ ਪੜ੍ਹਨ ਲਿਖਣ ਦੀ ਸ਼ਕਤੀ ਅਤੇ ਯਾਦਾਸ਼ਤ ਗਵਾ ਚੁੱਕੇ ਹਨ ਅਤੇ ਉਹ ਆਪਣਾ ਚੰਗਾ ਮਾੜਾ ਨਹੀਂ ਸਨ ਸੋਚ ਸਕਦੇ ਅਤੇ ਉਹਨਾਂ ਦੀ ਦਿਮਾਗੀ ਹਾਲਤ ਵੀ ਵਸੀਅਤ ਬੇਬੇ ਦਲੀਪ ਕੌਰ ਜੀ ਦੇ ਨਾਮ ਕਰਨ ਦੇ ਯੋਗ ਨਹੀਂ ਸੀ। ਉਹਨਾਂ ਇਹ ਵੀ ਲਿਖ ਕੇ ਦਿੱਤਾ ਕਿ ਉਹ ਮਹਾਰਾਜ ਬੀਰ ਸਿੰਘ ਜੀ ਦੀ ਵਸੀਅਤ ਬੇਬੇ ਦਲੀਪ ਕੌਰ ਜੀ ਦੇ ਨਾਮ ਝੂਠੀ ਹੋਈ ਹੈ, ਜਿਸ ਨੂੰ ਅਦਾਲਤ ਵਿੱਚ ਚੈਲੰਜ ਕਰਨ ਦਾ ਹੱਕ ਰੱਖਦੇ ਹਨ, ਜਿਸ ਵਿੱਚ ਜੱਜ ਨੇ ਵੀ ਬੇਬੇ ਜੀ ਅਤੇ ਠਾਕੁਰ ਉਦੈ ਸਿੰਘ ਜੀ ਨੂੰ ਰਲ ਮਿਲ ਕੇ ਇਕੱਠਿਆਂ ਰਹਿਣ ਲਈ ਬਹੁਤ ਸਮਝਾਇਆ, ਪਰ ਸਰਸਾ ਜੱਜ ਵੀ ਕਾਮਯਾਬ ਨਹੀਂ ਹੋ ਪਾਇਆ। ਸੁਖਦੇਵ ਸਿੰਘ ਪੰਪ ਵਾਲਿਆਂ ਵੱਲੋਂ ਮਹਾਰਾਜ ਬੀਰ ਸਿੰਘ ਜੀ ਵਾਲੀ ਵਸੀਅਤ ਨੂੰ ਚੈਲੰਜ ਕਰਵਾਇਆ। ਬੇਬੇ ਦਲੀਪ ਕੌਰ ਜੀ ਤੇ ਐਲਨਾਬਾਦ ਅਦਾਲਤ ਵਿੱਚ ਕੇਸ ਕਰਵਾਇਆ ਅਤੇ ਠਾਕੁਰ ਉਦੈ ਸਿੰਘ ਜੀ ਖੁਦ ਵੀ ਉਸ ਵਿੱਚ ਪਾਰਟੀ ਬਣ ਕੇ ਨਵੰਬਰ 2017 ਵਿੱਚ ਜਵਾਬ ਦਿੱਤਾ, ਜੋ ਅੱਜ ਵੀ ਅਦਾਲਤ ਐਲਨਾ ਵਿੱਚ ਚੱਲ ਰਹੀ ਹੈ। ਇਸ ਤਰ੍ਹਾਂ ਹਰ ਸੰਭਵ ਕੋਸ਼ਿਸ਼ ਕੀਤੀ ਬੇਬੇ ਜੀ ਨੂੰ ਪ੍ਰਤਾੜਿਤ ਕਰਨ ਵਾਸਤੇ, ਤੰਗ ਕਰਨ ਵਾਸਤੇ। ਇਹਨਾਂ ਕੇਸਾਂ ਨਾਲ ਹੀ, ਇੰਨੇ ਕੁ ਕੇਸ ਮੇਰੀ ਨੌਲੇਜ ਵਿੱਚ ਨੇ, ਮੈਂ ਇਹ ਹੀ ਸੰਗਤ ਅੱਗੇ ਰੱਖਦਾ। ਇਹੋ ਜਿਹੇ ਕੇਸਾਂ ਦੇ ਆਧਾਰ ਤੇ ਬੇਬੇ ਜੀ ਨੂੰ ਤੰਗ ਕਰਨ ਦੇ ਕਾਰਨ ਬੇਬੇ ਜੀ ਦੇ ਦਿਮਾਗੀ ਹਾਲਤ ਵਿੱਚ ਕਾਫੀ ਜ਼ਿਆਦਾ ਅਸਰ ਹੋਇਆ। ਸਤਿ ਸ਼੍ਰੀ ਅਕਾਲ।
ਗੁਰਦਿਆਲ ਸਿੰਘ ਜੀ ਮੌਜੀ, ਉਹ ਸਟੇਜ ਤੇ ਆਉਣ, ਉਹਨਾਂ ਨੂੰ ਪਾਤਸ਼ਾਹ ਜੀ ਯਾਦ ਕਰਦੇ ਆ। ਹਾਂਜੀ, ਕਰੋ।